ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋਈ ਮਾਲਾ ਆਪਾਂ ਪਹੁੰਚ ਗਏ ਸੀਗੇ ਕੱਲ ਕੱਲ ਦੋ ਵਜੇ ਵੱਜ ਗਏ ਸਾਨੂੰ ਆਉਂਦੇ ਆਉਂਦੇ ਨੂੰ। ਤੇ ਤੁਹਾਨੂੰ ਵਿਹੜੇ ਦਾ ਹਾਲ ਦਿਖਾਉਂਦਾ, ਦੋ ਦਿਨ ਦਾ ਉਸ ਚੋ ਚੋ ਕੇ ਵਿਹੜਾ ਵੀ ਐਨ ਕਾਲਾ ਹੋ ਗਿਆ। ਧੁੰਦ ਨੇ ਤਾਂ ਅੱਜ ਬੱਟੇ ਕੱਢੇ ਵੇ ਆ, ਅੱਜ ਨਾਲ ਹਵਾ ਚੱਲਦੀ ਆ। ਹੋਰ ਦੇਖੋ, ਮੇਰੇ ਵੀ ਐਨ ਮਿੱਟੀ ਜੰਮ ਗਈ ਆ, ਦੇਖੋ। ਇਹ ਵੀ ਧੋਣਾ, ਫਿਰ ਚੱਲਾਂਗੇ ਮੋਟਰ ਪਰ। ਮੋਟਰ ਪਰ ਕਣਕ ਦੇਖੀਏ ਜਾ ਕੇ ਹੁਣ, ਕਾਫੀ ਦਿਨ ਹੋ ਗਏ। ਸਵਾ ਦੇ ਪਹਿਲਾਂ ਦੇ ਗਿਆ ਵਾ, ਉਹਦੇ ਬਾਅਦ ਤਾਂ ਜਾ ਹੀ ਨਹੀਂ ਹੋਇਆ। ਕਾਫੀ ਦਿਨਾਂ ਬਾਅਦ ਟਾਈਲਾਂ ਧੋਣ ਲੱਗੇ ਆ, ਫਿਰ ਮੈਂ ਕਿਹਾ ਕੈਮੀਕਲ ਪਾ ਕੇ ਧੋਂਦੇ ਆ ਫਰਸ਼ ਵਾਲਾ। ਹੁਣ ਚੰਗੀ ਤਰ੍ਹਾਂ ਰਗੜ ਕੇ ਐਨ ਮਿੱਟੀ ਸਾਫ਼ ਹੋ ਜਾਊਗੀ। ਤੇ ਸੋਹਣੇ ਦਸ ਜਾਂ ਪੰਦਰਾਂ ਦਿਨ ਨਿਕਲ ਜਾਂਦੇ, ਫਿਰ ਪੋਚਾ ਮਾਰ ਮਾਰ ਕੇ ਟਾਈਲਾਂ ਸਾਫ਼ ਹੋਈ ਜਾਂਦੀਆਂ। ਤੇ ਹੁਣ ਇਹਨੂੰ ਰਗੜੀ ਬੁਰਸ਼ ਨਾਲ। ਲੈ ਵੀ ਪੰਮੂ ਆਇਆ, ਇਹਨੇ ਮੇਰੇ ਕੋਲ ਜੀ ਟੀ ਫਾਈਵ ਦੇਖ ਲਈ ਕੱਲ੍ਹ ਵਾਲੀ ਵੀਡੀਓ ਖੇਡਦੇ। ਕਹਿੰਦਾ ਚੱਲ ਕਿੰਮ- ਕਿਹਦੇ ਕੋਲ ਜਾਣਾ, ਕਿਆ ਕਰਨਾ,
ਕਿੰਨੀ ਕੋਲ ਗੇਮ ਖੇਲਣਾ
ਕਿਹੜੀ ਗੇਮ ਆ?
ਜੀ ਟੀ ਫਾਈਵ।
ਉਹ ਆ ਤਾਂ ਦੂਰ ਬਹੁਤ ਆ ਘਰ, ਹਫਤੇ ਤੱਕ ਚੱਲੂਗੇ। ਹਾਂ,
ਇੱਕ ਛੁੱਟੀ ਲੈ ਲਈ ਬਸ ਮੇਰੀ।
ਕਿਹਦੀ? ਅੱਜ ਦੀ?
ਹਾਂ।
ਸੰਡੇ ਨੂੰ ਚੱਲੂਗੇ, ਅਗਲੇ ਸੰਡੇ ਨੂੰ।
ਨਾ, ਅੱਜ
ਹਾਂ, ਉਹ ਅੱਜ ਨਹੀਂ, ਅੱਜ ਧੁੰਦ ਤਾਂ ਦੇਖ ਕਿੰਨੀ ਆ।
ਤਾਂ ਫਿਰ ਕਿ ਚੱਲੀ ਹੂੰ।
ਤੂੰ ਤਾਂ ਟੋਪੀ ਲੱਤੀ ਨਹੀਂ ਹੈਗੀ।
ਚੱਲ ਬਹੁਤ ਖਾਦ ਬਹੁਤ ਖਾਦ।
ਟੋਪ ਹੈ ਬੋਲਟ ਚੱਲ ਜੂਗੇ।
ਹਾਂ, ਇਹ ਹਲੇ ਜਾ ਗੱਡੀ ਕਾਰ ਤੇਲ ਪਾ ਦੂਏ ਤੇਲ।
ਠੰਡ ਪਤਾ ਕਿੰਨੀ ਹੈ? ਕਿਆ ਗੱਡੀ ਤੇਲ? ਹਾਂ, ਕੌਣ?
ਤੂੰ
ਮੈਂ? ਗੱਡੀ ਤੇਲ ਖਤਮ ਹੋ ਗਿਆ, ਪੈਸੇ ਤਾਂ ਹੈ ਨਹੀਂ ਹੁਣ। ਆ ਜਾ ਅੰਦਰ ਆ ਜਾ, ਠੰਡਾ ਬਾਹਰ ਹਵਾ ਚ ਆ।
ਪੋਥਾ ਤੇ ਹੈ ਨਾ, ਤੇਲ ਲੈ ਕੇ ਆਈਏ ਤੇਲ।
ਕਿਆ ਲੈ ਬੈਂਪਰ ਮਾਰ ਦੇ। ਸਵੇਰੇ ਸਵੇਰੇ ਆ ਗਿਆ, ਕਹਿੰਦਾ ਜਾ ਕੇ ਗੇਮ ਖੇਲ ਕੇ ਆਉਣੀ ਕਿੰਮੀ ਵੀਰੇ ਕੋਲ। ਹੈ ਨਹੀਂ ਕੋਈ ਨਾ, ਆਪਾਂ ਨਵੀਂ ਲਿਆਉਂਗੇ ਆਪਣੀ, ਠੀਕ ਹੈ?
ਲੈ ਤੂੰ ਤਾਂ ਬਹੁਤ
ਹਾਂ, ਅਗਲੇ ਸਾਲ ਲਿਆਉਂਗੇ, ਇੱਕ ਦਿਨ ਤਾਂ ਰਹਿ ਗਿਆ।
ਪਤਾ ਨੀ ਮੈਨੂੰ।
ਫਿਰ ਫਿਰ ਤਾਂ ਛੁੱਟੀ ਹੈਗੀ ਤੇਰੀ ਇੱਕ ਪਈ ਹੈ।
ਚੱਲ ਫਿਰ ਤਾਂ ਕੱਲ ਨੂੰ ਚੱਲ ਜਾਈਂ।
ਹਾਂ, ਲੈ ਵੀ ਇੱਧਰ ਉੱਧਰ ਧੋਤੀਆਂ ਟਾਈਲਾਂ ਸਾਰੀਆਂ, ਬਾਹਾਂ ਮੂਹਰੇ ਵਾਲਾ ਰਹਿ ਗਿਆ। ਇਹਨੇ ਅੰਮੀ ਇੱਧਰ ਕੱਪੜੇ ਧੋਂਦੇ ਸੀਗੇ। ਖੇਤਾਂ ਚੱਲੀਏ, ਖੇਤਾਂ ਜਾ ਕੇ ਖੇਲਦੇ ਗੇਮ
ਮਾਸੀ
ਹੈ ਜੀ ਟੀ ਏ ਫਾਈਵ
ਕਿੰਨੇ ਮੈਂ ਗਿਆ ਉਹ ਕਿੰਨੇ ਮੈਂ ਗਿਆ ਉਹ?
ਹੈ। ਉਹ ਪੈਂਤੀ ਹਜ਼ਾਰ ਦੀ ਹੈ, ਚਾਲੀ ਦੀ ਹੈਗੇ ਆ। ਲੈ ਤੇਰੀ ਕਿਡਨੀ ਵੇਚ ਕੇ ਲਈ ਹੈ, ਲੈ ਤੇਰੀ ਕਿਡਨੀ ਕੱਢੀ ਹੈ।
ਨਹੀਂ, ਇਹ ਹੋਰ ਲੈ ਕੇ ਆ ਜਾਓ।
ਕਿਆ
ਬੈਂਕ ਚੱਲੀਏ? ਬੈਂਕ ਬੈਂਕ ਪੈਸੇ ਕੱਢੀਏ।
ਹੈ? ਫਿਰ ਬੈਂਕ 'ਚ ਕਿਆ ਕਰਨਾ? ਲੈ ਖਾਤਾ ਨੰਬਰ ਲੈ, ਆਪਣੇ ਖਾਤੇ ਵਾਲੀ ਕਾਪੀ ਲਿਆ।
ਬੈਂਕ 'ਚ ਐਵੇਂ ਫ੍ਰੀ ਫ੍ਰੀ ਪੈਸੇ ਮਿਲ ਜਾਂਦੇ ਆ।
ਹਾਂ।
ਚੱਲ ਚੱਲੀਏ ਫਿਰ, ਜਾ ਕਾਪੀ ਚੱਕ ਲੈ ਬੈਂਕ ਵਾਲੀ। ਓ ਨੰਗੇ ਪੈਰ ਨਾਲ ਤੂੰ ਟੋਪੀ ਲੈ ਕੇ ਆਇਆ ਤੇ ਹਵਾ ਦੇ ਲੈ ਕਿੰਨੀ ਚੱਲਦੀ ਬਾਹਰ।
ਹਾਂ। ਚੱਪਲਾਂ।
ਕਿਆ ਚੱਪਲਾਂ ਤਾਂ ਚੱਲ ਹੈਗੀਆਂ, ਟੋਪੀ
ਟੋਪੀ ਹੈ ਨਹੀਂ।
ਓਏ ਰਹਿਣ ਦੇ ਚੱਲ।
ਟੋਪੀ ਹੈ ਨਹੀਂ ਮੇਰੇ ਕੋਲ।
ਕਿੱਥੇ ਗਈ ਜਿਹੜੀ ਦਸ ਟੋਪੀ ਲਿਆਇਆ ਤਾਂ ਵੀਹ ਵੀਹ ਰੁਪਏ ਵਾਲੀਆਂ ਉਹ?
ਉਹ ਟੁੱਟ ਗਈ।
ਹਾਂ ਹੈ ਟੁੱਟ ਗਈ?
ਟੁੱਟ ਗਈ ਉਹ।
ਏਦਾਂ ਕਿੱਦਾਂ ਟੁੱਟ ਗਈ?
ਕੀ ਹੈ ਛੋਟਾ ਜਿਹਾ।
ਛੋਟਾ ਬੈਂਪਰ ਤੇਰੇ ਵਾਸਤੇ ਲਿਆਉਂਦਾ। ਚੱਲ ਆ ਜਾ ਇੱਧਰ ਨੂੰ। ਲੈ ਵੀ ਚੱਲ ਵੀ ਇਹਨਾਂ ਦੀ ਬਸੰਤ ਪੰਚਮੀ ਪਤੰਗ ਚੱਲ ਪਏ, ਛੁੱਟੀਆਂ ਵੱਧ ਗਈਆਂ ਇਹਨਾਂ ਦੀਆਂ। ਕਿੰਨੀ ਤੱਕ ਹੋ ਗਈਆਂ? ਅੱਠ ਤੱਕ। ਬੱਲੇ ਹਵਾ ਚੱਲਦੀ ਹੈ ਐਨ, ਸੂਰਜ ਥੋੜਾ ਥੋੜਾ ਨਿਕਲਿਆ। ਉਹ ਡੋਰ ਕਿਹੜੀ ਕੱਚੀ ਆ? ਕੱਚੀ ਨਾਲੇ ਹੈ ਕਾਟਨ, ਕੱਚੀ ਨਾਲੇ ਡਾਇਓ, ਪੱਕੀ ਨਾ ਲਿਓ। ਅੱਜ ਮੇਰੇ ਨਾਨਕੇ ਵੀ ਕੋਈ ਸੀ ਨੇ ਪੱਕੀ ਡੋਰ ਉਡਾਈ ਹੋਣੀ, ਠੀਕ ਨਾ, ਇੱਕ ਇੱਕਣਾ ਰਸਤੇ 'ਚ ਲੰਬੀ ਪੈ ਗਈ ਹੋਣੀ, ਉਹ ਬੰਦਾ ਨਿਕਲਿਆ ਹੋਣਾ, ਉਹਦੇ ਗਰਦਨ 'ਚ ਫਸ ਕੇ ਬੰਦਾ ਥਾਂ ਹੀ ਮਰ ਗਿਆ ਉੱਥੇ, ਦੇਖ ਲਓ। ਹਾਂ, ਪੱਕੀਆਂ ਡੋਰਾਂ ਨਾਲ ਡਾਇਓ, ਜੇ ਡਾਉਣਾ ਵੀ ਕੱਚੇ ਧਾਗੇ ਨਾਲ ਡੋਰਾਂ ਨਾਲ ਡਾਇਓ। ਉਹ ਡਾਈ ਹਵਾ ਕਿੱਧਰ ਦੀ ਆ? ਉਹ ਨਹੀਂ ਕਰਨੀ ਆਈ, ਕਿਆ ਤੇਰਾ ਨਾਮ ਆਏ? ਬਸੰਤ ਪੰਚਮੀ ਪੱਚੀ ਜਨਵਰੀ ਦੀ, ਪੱਚੀ ਜਾਂ ਚੌਵੀ ਦੀ। ਸਾਰੇ ਯਾਦ ਹੋਣ, ਪੇਪਰ ਯਾਦ ਹੋਣਗੇ ਇਹਨਾਂ ਨੂੰ ਕਾਹਦੇ, ਬਸੰਤ ਪੰਚਮੀ ਯਾਦ ਹੋਊਗੀ, ਦੇਖ ਲਓ। ਉਹ ਬਸੰਤ ਪੰਚਮੀ ਕਾਹਦਾ?
ਤੇਈ ਦੀ।
ਤੇਈ ਦੀ।
ਫਸ ਗਿਆ ਪੰਗਾ।
ਕਿਆ ਹੋ ਗਿਆ?
ਇੱਧਰ ਇੱਧਰ ਕਿਆ ਕਹਿੰਦੇ ਮੇਲ ਆ ਤੇਈ ਦੀ ਬਸੰਤ।
ਹਾਂ। ਉਹ ਚੱਲ ਫੇਰ ਕਿਆ ਹੋ ਗਿਆ, ਤੁਸੀਂ ਰਾਤ ਨੂੰ ਥੋੜੀ ਉਡਾਉਣੇ ਪਤੰਗ।
ਹਾਂ, ਅਸੀਂ ਅਸੀਂ ਤਾਂ ਬਸ ਆਣਾ ਲੱਗੇ ਰਹਿਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕਹਿਣਾ ਇੱਥੇ ਹੀ ਛੱਡ ਦਈਏ।
ਹਾਂ, ਨਾਲੇ ਪਕੌੜੇ ਖਾਈ ਗਏ, ਨਾਲੇ ਪਤੰਗ ਉਡਾਈ ਗਏ। ਉਹ ਆ ਗਿਆ ਪਤੰਗ ਉਹ ਉਹਦੇ ਪਿੱਛੇ, ਪਤਾ ਨਹੀਂ ਕਿਹਨੇ ਵਧਾਇਆ ਉਹ।
ਕਿੰਨੇ ਵਧਾਇਆ? ਐਨਾ ਕੁ ਉਹ ਲੈ ਪੱਪੂ ਪੱਪੂ ਪੁੱਤਰ ਦੀ ਚੱਲ।
ਲੈ ਕਰਨ ਦੇ ਨਹੀਂ ਉੜਿਆ ਮੁੰਡੇ ਨੇ ਉਡਾ ਤੇ।
ਉਹ ਨਹੀਂ, ਇੱਥੇ ਫਸ ਵੀ ਜਾਣਾ, ਉਹਦਾ ਚੱਕਰ ਹੈ ਨਾ ਵੀਰੇ। ਉੱਪਰ ਚੱਲਦੇ ਯਾਰ।
ਉੱਪਰ ਪੌੜੀ ਹੈਗੀ ਆ? ਪੌੜੀ ਯਾਰ ਆਪਣੇ ਚਾਚੇ ਦੇ ਨਾਂ ਤੇ ਪਈ ਆ, ਮੈਂ ਲੈ ਕੇ ਆਉਣੀ ਆ।
ਲਿਆਈ ਯਾਰ।
ਉੱਪਰ ਤੇ ਉਡਾਏ ਕਰੂੰਗੇ, ਮੈਂ ਕਰਨਾ ਵਿੱਚ ਲਾਇਆ ਕਰੂੰਗਾ।
ਫਿਰ ਬੜਵਾ ਲਿਆ ਕਰੂੰਗਾ।
ਹਾਂ, ਨਹੀਂ ਵੜਾ ਲਿਆ ਕਰੂੰਗਾ।
ਪਿਛਲੀ ਵਾਰ ਵੀਰੇ ਨੇ ਐਡਾ ਪਤੰਗ ਲੜਾਇਆ ਚੋੜ ਚੋੜ ਚ, ਉਹ ਵੀ ਵਢਾ ਲਿਆ।
ਵੜਾ ਤੈਂ ਵੜਾਇਆ ਦਾ।
ਐਡਾ।
ਹਾਂ, ਫਸਾ ਲਿਆ। ਇੱਧਰ ਨੂੰ ਰੱਖ ਲਾ ਉਹਨੂੰ।
ਹੁਣ ਕਿੰਨੇ ਵਧਾ ਉਹ ਲੈ ਪਿੱਛੇ ਰੱਖਦਾ ਉਹ ਤਾਂ ਪੱਪੂ ਹੈ ਬੰਦਾ।
ਉਹ ਨਹੀਂ ਆਉਣਾ ਤੁਹਾਡੇ ਕੋਲ, ਤੁਹਾਡਾ ਉਹ ਇੱਕ ਹੋਰ ਪਤੰਗ ਉਹ ਤੋਂ ਉਹਦੇ ਨਾਲ ਵੇਚਾ ਪੈਣਾ ਤੁਹਾਡਾ ਉਧਰ।
ਉਹ ਕਿੰਨੀ ਦੂਰ ਆ ਉਹ? ਉਹ ਵੀ ਦੂਰ ਹੈ ਬਹੁਤ ਸਾ।
ਇਹ ਤੁਹਾਡੇ ਕਿ ਨਹੀਂ ਦੱਸਿਓ, ਬਸੰਤਾਂ ਸ਼ੁਰੂ ਕਰ ਲਈਆਂ ਨਿਆਣਿਆਂ ਨੇ। ਸਾਡੇ ਤਾਂ ਮਹੀਨਾ ਹੋ ਚੱਲਿਆ ਪਤੰਗ ਉੱਡਦੇ ਆ ਨਾ।
ਪਿੱਛੇ ਨੂੰ ਚੱਲ, ਪਿੱਛੇ ਨੂੰ, ਪਿੱਛੇ ਨੂੰ ਕੱਢ।
ਛੁੱਟੀਆਂ ਵੱਧ ਗਈਆਂ, ਇਹਨਾਂ ਨੇ ਹੋਰ ਉਡਾਈ ਜਾਣੇ ਹੁਣ।
ਦੇਖ ਲਓ ਕਾਟਨ, Cotton thread.
Cotton ਧਾਗੇ ਵਾਲੀ ਹੈ।
ਹੂੰ
ਵਧੀਆ ਵਧੀਆ।
ਕੋਟਨ ਉਹ ਠੀਕ ਸੀ, ਉਹ ਤਾਂ ਦੇਤੀ ਮੇਰੇ ਭਾਈ ਨੂੰ ਅਸੀਂ।
ਆਸ਼ੂ ਨੂੰ ਦੇਤੀ, ਆਸ਼ੂ ਗਿਆ।
ਹਾਂ, ਕੱਲ ਗਿਆ।
ਅੱਛਾ, ਕੱਲ ਬੜਾ ਗਾ।
ਕੱਲ ਕੱਲ ਬਥੇਰੇ ਵੱਡੇ, ਬਹੁਤ ਵੀਹ ਕੁ ਵੱਢ ਹੋਣੇ।
ਕਿੰਨੇ ਪਤੰਗ ਵੱਡੇ ਕੱਲ? ਕਿੰਨੇ? ਕੁੱਕਾਂ ਬਹੁਤ ਮਾਰੀਆਂ। ਮੈਂ ਕਹਿੰਦਾ ਆਏ ਸਿੰਘ ਦਾ ਵੱਢਿਆ ਕੱਲ।
ਮੈਂ ਤਾਂ ਕੱਲ ਗਿਆ ਹੋਇਆ ਤਾ।
ਹਾਂ, ਫੇਰ ਕਿਹਦੇ ਵੱਡੇ ਆ?
ਆਏ ਆਈ ਉੜਦੇ ਤਾਂ ਰਹਿੰਦੇ ਤੇ ਇੱਕ ਤਾਂ ਤਿੰਨ ਚਾਰ ਪਤੰਗ ਗੁਰਦੁਆਰੇ ਕੋਲ।
ਹਾਂ, ਉਹਦੇ ਅਰਸ਼ ਦੇ ਵੱਡੇ ਹੋਣੇ ਤਾਂ ਜ਼ਿਆਦਾ।
ਅਰਥ ਅਰਥ ਹੈ ਹੀ ਨਹੀਂ।
ਹਾਂ,
ਅਰਸ਼ ਵੀ ਗਿਆ ਹੋਇਆ ਗੁਰਦੁਆਰੇ ਕੋ, ਚਾਰ ਪਤੰਗ ਉੜਦੇ ਤੇ ਚਾਰਾਂ ਨੂੰ ਹੱਥਾਂ ਕੋਲ ਤੇ ਖਿੱਚ ਲੈ ਗਿਆ, ਬਸ ਵੱਢਤੇ ਸਾਰੇ।
ਅੱਛਾ। ਹਵਾ ਚੱਲਦੀ, ਕੱਪੜੇ ਪਾ ਕੇ ਰੱਖਿਓ। ਉਹ ਉੜਦਾ ਫਸਾ ਲਿਆ। ਰਹਿਣ ਦੇ, ਤਾਰ ਲਓ, ਉਰੇ ਉੜਨਾ ਨਹੀਂ ਹੈਗਾ। ਉਹ ਉੱਥੇ ਉਡਾ ਲਓ।
ਤੂੰ ਕਰ, ਤੂੰ ਕਰ ਭਾਈ ਬਣ ਕੇ।
ਹੋਰ ਵੀ ਦੇਖੋ ਮਿੱਟੀ ਇੰਨੀ ਹੈ, ਇਹ ਵੀ ਸਾਫ਼ ਕਰ ਹੋਣੀ ਆ ਹੁਣ।
ਇਹਨੂੰ ਤਾਂ ਪਹਿਲਾਂ ਦੇ ਨਾਲ ਤਾਂ ਉਹ ਲੈ
ਕਿੱਥੇ ਗਿਰ ਕੇ ਕਿਤੇ ਕਿਤੇ ਕਰਾਂ ਆਈ ਉਡਾ ਲਿਆ। ਮਾਰ ਕੇ ਚੋਰ ਲੈ, ਮੈਂ ਉੱਪਰ ਕਰਾਂ।
ਲੈ ਨਿਕਲ ਗਿਆ। ਲੈ
ਤੂੰ ਡੋਰ ਇਕੱਠੀ ਕਰ ਲੈ,
ਉਹ ਡੋਰ ਇਕੱਠੀ ਕਰੋ।
ਇਕੱਠੀ ਕਰੀ।
ਰੁਕ ਜਾ, ਰੁਕ ਦੋ ਮਿੰਟ ਦੇਈ ਵੀਰੇ, ਮੈਂ ਕੱਢ ਲੈਣਾ। ਇਹਨੇ ਫਸਾ ਲਿਆ ਆ ਦੇ।
ਲੈ ਕਰ ਲੈ। ਕਿਹਨੇ ਇਹਨਾਂ ਨਾਲ ਲਾ ਲੈ, ਸਿੱਧਾ ਖੜਾ ਕਰ ਲੈ ਉੱਪਰ ਨੂੰ, ਉੱਪਰ ਨੂੰ ਕਰ। ਇੱਕ ਹੋਰ ਉਹ ਨਹੀਂ ਪਤੰਗ ਚੱਕ ਹੋਣਾ। ਹੁਣ ਚੱਲੀਏ ਆਪਾਂ ਮੋਟਰ ਪਰ। ਦੋ ਦੋ ਕੋਟ ਪਾਏ ਅੱਜ, ਬਾਹਰ ਹਵਾ ਬਹੁਤ ਤੇਜ਼ ਚੱਲਦੀ ਹੈ। ਚੱਲੇ ਹੁਣ ਮੋਟਰ ਜਾ ਕੇ ਦਿਖਾਉਂਦਾ ਤੁਹਾਨੂੰ। ਓਏ ਬੁਲਟ ਲਾਈਟਾਂ ਮੜਦੀ ਰਹਿ ਗਈ। ਓਹੋ, ਇਹ ਲਾਈਟਾਂ ਹੁਣ ਰਹਿ ਗਈਆਂ ਤੀਆਂ ਬਈ। ਪਹਿਲਾਂ ਲੈ ਕੇ ਗਿਆ ਸੀਗਾ ਇਹਨੂੰ ਮੈਂ। ਚੱਲ ਦੇਖਦੇ ਵੀ ਇਹ ਤਾਂ ਬਿਨਾਂ ਬੈਟਰੀ ਤੋਂ ਸਟਾਰਟ ਵੀ ਨਹੀਂ ਹੁੰਦਾ ਇਹ। ਚੌਕ ਲਾ ਲਈਏ। ਬੁਲਟ ਦੇ ਵੀ ਆਹ ਚੀਜ਼ ਸਾਫ ਸਾਫ ਕਰਾ ਕੇ ਲੈ ਕੇ ਆਉਣੀ ਸਾਰੀ, ਜਾਰ ਜੋਰ ਜੀ ਲਵਾ ਕੇ ਲੈ ਕੇ ਆਉਣੀ ਹੈ। ਟਾਈਮ ਲੱਗਦਾ ਇਹਨੂੰ, ਹੁਣ ਨਵੇਂ ਸਾਲ ਤੇ ਬਾਅਦ ਤੋਂ ਆ ਕੇ ਲੈ ਕੇ ਆਵਾਂਗੇ। ਹੁਣ ਦੇਖੀਏ ਸਟਾਰਟ ਕਰਕੇ। ਹੋ ਗਿਆ, ਹੋ ਗਿਆ, ਹੋ ਗਿਆ। ਚੱਲ ਫੜ, ਚਲਾ ਤੇ ਲਓ ਜੀ, ਪਹੁੰਚ ਗਏ ਮੋਟਰ ਪਾ। ਤੇ ਉਹਦੇ ਨਾਲ ਸ਼ੂਟਿੰਗ ਜੀ ਕਰਨ ਆਏ ਸੀਗੇ, ਪਤਾ ਨਹੀਂ ਉਹਨਾਂ ਦਾ ਬੂਟਾ ਟੁੱਟ ਗਿਆ, ਪਤਾ ਨਹੀਂ ਕਿਸੇ ਹੋਰ ਤੋਂ ਟੁੱਟ ਗਿਆ ਇਹ, ਪਤਾ ਨਹੀਂ ਆ ਨਿਕਲ ਗਿਆ ਬਾਹਰ ਇਹ। ਤੇ ਇਹ ਵੀ ਖਰਾਬ ਹੀ ਕਰਤਾ ਸਾਰੀ, ਪਤਾ ਨਹੀਂ ਠੰਡ ਕਰਕੇ ਹੋ ਗਿਆ ਬਈ। ਇੱਕੇ ਰਹਿ ਗਿਆ ਇਕੱਲਾ। ਕੁਰਸੀ ਸਾਫ਼ ਕਰੀ ਉਸ ਕਰਕੇ ਪਾਣੀ ਭਰਿਆ ਵਾ ਤਾ ਕਾਫੀ ਧੁੰਦ ਕਰਕੇ। ਮੋਟਰ ਵਗੈਰਾ ਵੱਜਿਆ ਹਫ਼ਤੇ ਬਾਅਦ ਹੁਣ ਬਈ। ਕਣਕ ਸੋਹਣੀ ਹੋ ਗਈ, ਗਿਰਨ ਲੱਗ ਗਈ, ਪਤਾ ਨਹੀਂ ਕਾਹਦੇ, ਪਤਾ ਨਹੀਂ ਹਵਾ ਚੱਲਣ ਕਰਕੇ। ਆ ਦੇਖੋ, ਕਣਕ ਤਾਂ ਸੋਹਣੀ ਨਿਕਲ ਆਈ ਆਪਣੀ। ਪਿੱਛੇ ਸਾਗ ਦੇਖੀਏ ਜਿਹੜਾ ਨਿਕਲਦਾ ਜਲਿਆ ਕਿ ਨਹੀਂ। ਪਿਛਲੇ ਵਾਰ ਸ਼ਾਇਦ ਕਣਕ ਬੀਜਣ ਲੱਗ ਗਏ, ਪਤਾ ਨਹੀਂ ਕਿ ਕੁਛ ਹੋਰ ਨਾ ਬੀਜਣਾ ਹੋਵੇ। ਸਾਗ ਗਾਇਬ ਹੀ ਕਰਤਾ, ਖੜਾ ਨਹੀਂ ਦਿਖਦਾ ਨਹੀਂ ਹੈ ਵਿੱਚ, ਮਾੜਾ ਮੋਟਾ ਹੀ ਹੈ ਪਰ ਖੜਾ ਹੈ ਥੋੜਾ ਬਹੁਤ, ਉੱਠ ਨਹੀਂ ਰਿਹਾ ਹੁਣ ਜ਼ਿਆਦਾ। ਹਾਂ, ਵਿੱਚ ਵੀ ਗਲਣ ਲੱਗ ਗਿਆ, ਪਰ ਆਹ ਵਿੱਚ ਪਤਾ ਨਹੀਂ ਕਾਹਦੀ ਸਪਰੇਅ ਹੋ ਗਈ ਵਿੱਚ, ਜਾਂ ਰਾਉਂਡ ਅਪ ਪਾਈ ਹੋਣੀ, ਪਤਾ ਨਹੀਂ ਕਿਹੜੀ ਦਵਾਈ ਪਾਈ ਹੋਣੀ ਜਿਹੜੀ ਇਹਨੇ ਕਣਕੇ ਫੂਕਤੀ ਬਾਈ। ਆਹ ਦੇਖੋ ਸਾਰੀ ਪਿੱਛੇ ਤਾਂ ਆਪਣੀ ਐਨ ਗੱਲਬਾਤ ਹੈ, ਉੱਧਰ ਚੱਲਦਾ ਰਹੇ ਯੂਰੀਆ ਹੋਰ ਦੋਵੇਂ ਪਾਸਾਂ ਨੂੰ। ਉੱਪਰ ਖੇਤ ਪਰ ਯੂਰੀਆ ਸਹੀ ਨਹੀਂ ਪਿਆ ਹੋਇਆ ਇਹਨਾਂ ਦੇ। ਇਹ ਉੱਪਰ ਸੜਕ ਪਾਉਂਦਾ ਤਾਂ ਨਾ, ਇੱਕ ਲਾਈਨ ਪੀਲੀ ਤੀ, ਇੱਕ ਲਾਈਨ ਕਾਲੀ ਹੋਈ ਵੀ ਤੀ। ਹੁਣ ਜਿੱਕਣਾ ਆਪਣੇ ਐਨ ਕਾਲੀ ਹੋਈ ਵੀ ਹੈ, ਇੱਕ ਸਾਈਡ ਐਂ ਪੀਲੀ ਪੀਲੀ ਉਹ ਦਿਖਦੀ ਕਣਾ ਸਮਝ ਲਓ, ਆਹ ਦੋ ਲਾਈਨਾਂ ਹੀ ਦਿਖਦੀਆਂ, ਇੱਕ ਪੀਲੀ ਇੱਕ ਕਾਲੀ, ਇਦਾਂ ਦੀ। ਕਈ ਫਾਂਟਾਂ 'ਚ ਰੇਹ ਪਿਆ ਨਹੀਂ ਇਹਨਾਂ ਦੇ। ਫਾਂਟ ਵੀ ਦੇ ਲਓ ਕਿੱਥੇ ਦੋ ਕਿੱਲਿਆਂ ਦੀ ਆਂਦੀ ਸਿਰੇ ਤੱਕ ਸਿੱਧੀ, ਚਾਰ ਕਿੱਲੇ ਇਕੱਠੇ ਆ ਸਾਹਮਣੇ ਉਹ ਖੇਤ 'ਚ। ਚੱਲ ਬਈ, ਆ ਬੂਟਿਆਂ ਦਾ ਰੇਟ ਪੁੱਛਿਆ, ਤਿੰਨ ਹਜ਼ਾਰ ਦੇ ਕਹਿੰਦੇ ਬਈ, ਦੱਸਿਓ ਠੀਕ ਹੈ ਰੇਟ। ਇੱਕ ਆਪਣਾ ਆਹ ਬੂਟਾ, ਇੱਕ ਆਹ ਇਹ, ਇੱਕ ਉਹ ਟੇਢਾ ਗਿਰਿਆ ਵਾ। ਆ ਤਿੰਨ ਬੂਟੇ ਤਿੰਨ ਹਜ਼ਾਰ ਕਹਿੰਦੇ, ਦੱਸਿਓ ਬਈ ਸਹੀ ਹੈ ਰੇਟ।
ਕਮੈਂਟਾਂ 'ਚ। ਆਹ ਤਾਂ ਤੋੜ ਦੇਣਾ, ਫੇਰ ਗੰਨੇ ਦਾ ਟਰਾਲਾ ਕੱਢਿਆ ਹੋਣਾ। ਆਹ ਰਸਤਾ ਬਣ ਗਿਆ ਸਹੀ ਬਾਈ, ਦੇਖੋ ਐਨ ਬਣਾ ਛੱਡਿਆ ਇਹ ਸਾਰੇ। ਫਿਰ ਗੰਨਾ ਉਰੇ ਨੂੰ ਗਿਆ ਇਹਨਾਂ ਦਾ, ਉੱਧਰ ਨੂੰ ਜਾਣਾ ਨਹੀਂ ਹੈਗਾ। ਉਹ ਦੂਆ ਰਸਤਾ ਵੀ ਹੈਗਾ ਉੱਧਰ ਨੂੰ, ਉੱਧਰ ਵਾ ਰਸਤਾ ਖਰਾਬ ਆ, ਉਹ ਮੋੜ ਘੇੜ ਜ਼ਿਆਦਾ ਏ। ਇਹ ਸਿਰਫ ਇੱਕੇ ਮੋੜ ਹੈ, ਪਰ ਇੱਥੇ ਰਿਕਸ਼ਾ ਉੱਥੇ ਜ਼ਿਆਦਾ ਉੱਪਰ ਚੜ੍ਹਾਈ ਚੜ੍ਹਨੇ ਦਾ ਮੇਨ ਚੜ੍ਹਾਈ ਪਰ ਉਰੇ ਤਾਂ ਵੀ ਤਿੰਨ ਟਰੈਕਟਰਾਂ 'ਚ ਗਿਆ, ਟਰਾਲੀ ਨੂੰ ਖਿੱਚ ਕੇ ਲੈ ਕੇ ਗਏ। ਆਪਣੀ ਪਾਲਕ ਪੁਲਕ ਦੇਖੀਏ ਬਾਈ ਕਿੱਦਾਂ ਹੋਈ ਕਿ ਨਹੀਂ ਉੱਠੀ। ਤੇ ਆਪਾਂ ਨੇ ਸਾਗ ਵੀ ਬਣਾਵਾਂਗੇ ਆਪਣੇ ਨਵੇਂ ਚੁੱਲ੍ਹੇ 'ਪਾ ਕੱਲ੍ਹ ਨੂੰ ਜਾਂ ਪਰਸੋਂ ਨੂੰ। ਸਾਗ ਬੱਲੇ ਵੀ ਹੋ ਗਿਆ। ਹਾਂ, ਗੋਭੀ ਨਿਕਲਣ ਲੱਗ ਗਈ, ਇਹਦੀ ਵੀ ਗੁਡਾਈ ਕਰੀਏ ਬਾਈ ਕੱਲ੍ਹ ਨੂੰ। ਨਿਕਲੇ ਗੋਭੀ ਵੀ, ਸੁੰਡੀ ਵੀ ਪੈ ਗਈ। ਉਹ ਦੇਖੋ ਗਾਲ ਦੀ ਗੱਭੂ। ਹਾਂ, ਨਿਕਲਿਆ ਫੁੱਲ। ਘਰ ਵਾਲੀ ਗੋਭੀ ਬਣਾਵਾਂਗੇ ਫਿਰ ਬਾਈ। ਅੰਦਰ ਪਾਲਕ ਵੀ ਉੱਠਣ ਲੱਗ ਗਈ। ਇਹ 'ਚ ਨਿਕਲਿਆ ਨਹੀਂ, ਮਿੱਥੇ ਨਹੀਂ ਨਿਕਲੇ। ਸਾਗ ਜ਼ਰੂਰ ਨਿਕਲਿਆ ਵੀ, ਇਹ ਯੂਨੀਵਰਸਿਟੀ ਵਾਲਾ ਸਾਗ। ਇੱਧਰ ਦਾ ਬਾਈ ਵੱਟੇ ਕੱਢਤੇ, ਦੇਸੀ ਸਾਗ ਆਪਣਾ। ਦੇਖਦੇ ਵੀ ਹੁਣ ਪਿਛਲੀ ਵਾਰ ਕਿਹਾ ਹੋਇਆ ਬਣਾਵਾਂਗੇ, ਇਸ ਵਾਰ ਇਸ ਵਾਰ ਤਾਂ ਜ਼ਰੂਰ ਬਣਾਵਾਂਗੇ ਬਾਈ। ਆਹ ਲਈ ਬਣਾਵਾਂਗੇ ਸਾਗ ਨਵੇਂ ਸਾਲ 'ਚ। ਇੱਕ ਦਿਨ ਰਹਿ ਗਿਆ ਬਸ। ਸਾਲ ਬੜੇ ਛੇਤੀ ਲੰਘਦੇ ਬਈ। ਹੁਣ ਲੱਗਦਾ ਲੇਕਿਨ ਹੁਣ ਚੜ੍ਹਿਆ ਸੀਗਾ ਸਾਲ, ਹੁਣ ਖਤਮ ਵੀ ਹੋ ਗਿਆ। ਪਰ ਇਸ ਸਾਲ ਦਾ ਆਪਣਾ ਵਧੀਆ ਰਿਹਾ ਨਹੀਂ। ਸੁੱਖ ਰੱਖੇ ਰੱਬ, ਛੱਬੀ ਆਉਣਾ ਵਧੀਆ ਚੱਲੇ ਬਈ। ਤੇ ਲੈ ਹੁਣ ਦੂਜੀ ਮੋਟਰ ਵੀ ਦੇਖ ਕੇ ਆਉਣੀ ਆ, ਉਹ 'ਚ ਵੀ ਨਹੀਂ ਗੇੜਾ ਵੱਜਿਆ ਦਾ। ਮੋਟਰ ਦੀ ਵੀ ਸਫਾਈ ਹੋਣੇ ਵਾਲੀ ਹੁਣ ਸਾਰੀ, ਦੁਬਾਰਾ ਤੇ ਸਫਾਈ ਕਰਾਵਾਂਗੇ ਇਹਦੀ। ਬੂਟੇ ਬੱਟੇ ਜੇ ਉਹ ਬੂਟੇ ਚੱਲਣੇ ਤਾਂ ਹੈ ਨਹੀਂ ਹੁਣ ਨਵੇਂ, ਇਹ ਵੀ ਖਿਲਾਰ ਗਿਆ ਦਾ ਕੋਈ। ਕੋਰੇ 'ਚ ਤਾਂ ਹੁਣ ਘੱਟੇ ਚੱਲਦੇ ਬੂਟੇ। ਪਾਣੀ ਦੇਣੇ ਵਾਲਾ ਹੋ ਗਿਆ, ਇਹਨੂੰ ਵੀ ਪਾਣੀ ਦਈਏ। ਚੱਲੀਏ ਹੁਣ ਪਿੰਡ ਵਾਲੀ ਮੋਟਰ ਪਾ, ਉੱਥੇ ਤਾਂ ਹੁੰਦੇ ਸਾਨੂੰ ਹੁਣ ਕਣਕ ਪਿੰਡ ਵਾਲੀ। ਧੁੰਦ ਤਾਂ ਪਈ ਹੋ ਜਾਂਦੀ, ਧੁੰਦ ਕਿਤੇ ਘਟਦੀ ਬਈ। ਮੀਂਹ ਦੱਸਿਆ ਵਾ ਹੁਣ ਕੱਲ੍ਹ ਨੂੰ ਜਾਂ ਪਰਸੋਂ ਨੂੰ, ਦੇਖਦੇ ਆ ਪੈਂਦੇ ਆ ਕਿ ਨਹੀਂ। ਬੁੱਧਵਾਰ ਤੱਕ ਨਾ, ਅੱਜ ਦਾ ਬੁੱਧਵਾਰ ਹੀ ਆ, ਸ਼ਨੀਵਾਰ ਤੱਕ ਦੱਸਿਆ ਵਾ ਸ਼ਾਇਦ।
ਨੈੱਟ 'ਤੇ ਦੱਸ ਰਿਹਾ ਤਾਂ ਹੁਣ ਦੇਖਦੇ ਆ ਪੈਂਦਾ ਕਿ ਨਹੀਂ। ਤੁਹਾਡੇ ਕਿ ਨਹੀਂ ਵੀ ਜੇ ਪਿਆ ਵੀ ਜ਼ਰੂਰ ਦੱਸਿਓ। ਤੇ ਹੁਣ ਚੱਲੀਏ ਘਰ ਨੂੰ, ਤਾਂ ਘਰ ਨੂੰ ਨਹੀਂ, ਦੂਜੀ ਮੋਟਰ 'ਤੇ ਚੱਲਦੇ ਹੁਣ। ਉੱਧਰ ਦੇਖਦੇ ਕਣਕ ਕਿੱਦਾਂ ਦੀ ਹੋਈ ਵੀ। ਤੇ ਲਓ ਜੀ, ਪਹੁੰਚ ਗਏ ਪਿੰਡ ਵਾਲੀ ਮੋਟਰ ਵਾ। ਉੱਧਰ ਮਿਲੋ ਕਾਲੂ ਨੂੰ। ਵੀ ਪਿਆ ਸਾਡਾ ਦਾ ਫਰਕ ਲੱਗਦਾ ਗਿਆ ਜ਼ਖਮ ਭਰਨਾ ਇਹਦਾ। ਜਿਹਦੇ ਸਪਰ ਜਿਹੜੇ ਘਰ ਦੇ ਸਪਰੇਅ ਮਾਰ ਦਿੰਦੇ, ਉਹ ਘਰ ਮੁੜ ਕੇ ਨਹੀਂ ਵੜਦਾ ਫਿਰ ਦਸ ਦਿਨ ਇਹ। ਸਾਡੇ ਨਾਲ ਦੇ ਘਰ ਨੇ ਸਪਰੇਅ ਮਾਰੀ, ਉਹ ਘਰ ਮੁੜ ਕੇ ਨਹੀਂ ਵੜਿਆ ਫਿਰ। ਇਹ ਕਹਿੰਦਾ ਫਿਰ ਮੇਰੀ ਸਪਰੇਅ ਲਾਈ ਆ ਨੇ, ਤੇਰੇ ਭਲੇ ਵਾਸਤੇ ਹੀ ਲਾਉਂਦੇ ਆ। ਨਾ ਵੀ ਇੱਧਰ ਕਣਕ ਹਰਿਆਈ, ਉਹ ਹਰਿਆਈ ਚਾਰੇ ਪਾਸੇ। ਇੱਧਰ ਵੀ ਕਣਕ ਬਣੀ ਇੱਕ ਨੰਬਰ ਆ ਵੀ। ਕਿਹਨੂੰ ਦੇਖਦਾ? ਚੂੜੂ ਗਰਮ ਪਿਆ, ਸੁੱਕ ਗਿਆ ਥੋੜਾ ਜਿਹਾ ਹੁਣ, ਜ਼ਖਮ ਨੇ ਸਰੀਰ ਖਿੱਚ ਲਿਆ ਸਾਰੀ ਇਹਦਾ। ਨਾ ਨਾ ਉੱਪਰ ਨਹੀਂ ਚੜ੍ਹਨਾ ਓਏ, ਕੱਪੜੇ ਲਿਬੜ ਜੂਗੇ। ਤੇ ਹੁਣ ਆਪਾਂ ਕਰਦੇ ਵੀਡੀਓ ਬੰਦ ਤੇ ਮਿਲਦੇ ਹੁਣ ਆਪਾਂ ਨਵੇਂ ਸਾਲ ਵਿੱਚ ਬਈ। ਸਾਰਿਆਂ ਨੂੰ ਐਡਵਾਂਸ 'ਚ happy new year. Okay, bye bye, ਮਿਲਦੇ ਫਿਰ ਨਵੇਂ ਸਾਲ 'ਚ ਬਈ। ਹੁਣ ਚੀਜ਼ ਹੁੰਦਾ ਉਹ ਦੇਖੋ ਕਿੰਨੇ ਨਿਆਣੇ ਭੱਜੇ ਇੱਕ ਪਤੰਗ ਪਿੱਛੇ। ਬੱਲੇ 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 ਬੱਲੇ, ਦੋ ਭੱਜੇ ਜਾਂਦੇ ਆ, ਹੋਰ ਇੱਕ ਉਹ ਖੜੇ ਅੱਧੇ, ਇੱਕ ਉਹ ਸਾਈਕਲ ਪਰ ਆ ਗਿਆ, ਦੋ ਉਹ ਪਿੱਛੇ। ਕਿੰਨੇ? ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਜਾਣੇ ਫਿਰਦੇ ਇੱਕ ਪਤੰਗ ਪਿੱਛੇ। ਬੜਾ ਕਰੇਜ਼ ਆ ਵੀ। ਸ਼ੁਕਰ ਆ ਸਾਡੇ ਇੱਧਰ ਨੀ ਕਣਕ 'ਚ ਬਹੁਤ ਆਇਆ ਕਰਦੇ ਭੈਣੀ ਤੇ ਪਤੰਗ ਬਹੁਤ ਹੁੰਦੇ ਸਾਡੇ ਇੱਧਰ ਨੂੰ ਖੇਤਾਂ 'ਚ ਨਹੀਂ ਨੂੰ। ਕਣਕ ਬਹੁਤ ਗਾਰਾਂ ਦੇ ਵਿੱਚ ਚੌਰੀ ਬਹਿੰਦਾ ਮਨੇ ਅੱਛਾ ਵੜਨਾ ਹੀ ਹੁੰਦਾ ਖੇਤ 'ਚ ਕਿਸੇ ਨੂੰ ਫਿਰ। ਲੈ, ਮਿਲਿਆ ਨਹੀਂ ਹਾਲ ਤੱਕ। ਕਰਨ ਦਾ ਨਹੀਂ ਉਹ ਕਰਨ ਨਹੀਂ, ਦੋਏ ਫਿਰਦੇ ਆ, ਪਤਾ ਨਹੀਂ। ਹਾਂ ਕਰਨੇ ਹੋਰ ਹੱਥ ਚੱਕੀ ਫਿਰਦਾ ਪਤੰਗ। ਮਿਲ ਗਿਆ, ਮਿਲ ਗਿਆ। ਹੋਰ ਖੇਤਾਂ 'ਚ ਵੜ ਗਏ। ਹੋਰ ਓਕੇ।